ਜਿੰਨਾ ਸ਼ਗਨ ਚਾਹੀਦਾ ਓਨਾ ਲੈ ਲੈ।
ਕਿਵੇਂ ਪੀੜ ਤੇ ਦੁਬਾਰਾ ਚੜ ਗਈ ਨਾ, ਅਪਸ਼ਗਨੀ ਫਲਾਣੀ ਆ। ਲੈ, ਇਹ ਪੀੜਾ ਕਿਵੇਂ ਟੁੱਟ ਗਿਆ? ਪਹਿਲੇ ਹੀ ਅਪਸ਼ਗਨੀ ਹੋ ਗਈ।
ਮੈਨੂੰ ਲੱਗਦਾ ਬਿੱਲੀ ਬੁੱਲੀ ਆ ਗਈ ਹੋਣੀ ਆ।
ਨਾ ਬਿੱਲੀ ਕੋਈ ਤੇਰੇ ਸਾਈਜ਼ ਦੀ ਸੀ ਵੀ ਉੱਪਰ ਚੜੀ ਤੇ ਪੀੜਾ ਟੁੱਟ ਗਿਆ? ਮੈਨੂੰ ਤਾਂ ਲੱਗਦਾ ਹੈ ਜ਼ਰੂਰ ਕਿਸੇ ਦੀ ਸ਼ਰਾਰਤ ਹੈ, ਐ ਥੋੜਾ ਨਾ ਪੀੜਾ ਟੁੱਟਦਾ ਹੈ।
ਭਾਈ ਮੈਨੂੰ ਕੀ ਪਤਾ।
ਜੇ ਨਹੀਂ ਪਤਾ ਨਾ ਤਾਂ ਪਤਾ ਕਰ। ਅੱਜ ਤਾਂ ਪੀੜਾ ਟੁੱਟਿਆ, ਕੱਲ ਨੂੰ ਤੇਰੀਆਂ ਹੱਡੀਆਂ ਟੁੱਟੂਗੀਆਂ।
ਕੀ ਆ ਮਾਸੀ ਜੀ, ਜਦ ਦੇਖੋ ਤੁਸੀਂ ਤੋੜਨ ਦੀਆਂ ਹੀ ਗੱਲਾਂ ਕਰਦੇ ਰਹਿੰਦੇ ਹੋ। ਉਹ ਮੈਂ ਆ ਪੀੜੇ ਨੂੰ ਨਾ ਮਿਸਤਰੀ ਨੂੰ ਕਹਿ ਕੇ ਰਿਪੇਅਰ ਕਰਵਾ ਦੂੰਗੀ।
ਆਹੀ ਕੁਛ ਕਰਿਓ, ਰਿਪੇਅਰ ਕਰਾ ਲਿਓ, ਪਰ ਪਤਾ ਨਾ ਕਰਿਓ ਵੀ ਟੁੱਟਿਆ ਕਿਵੇਂ। ਨਾ ਹੁਣ ਚੱਲਣਾ ਨਹੀਂ, ਮਹਾਰਾਣੀ ਨੂੰ ਆਵਾਜ਼ ਮਾਰ, ਕਿੰਨਾ ਟਾਈਮ ਹੋ ਗਿਆ?
ਆ ਜਾਂਦੀਆਂ ਨੇ, ਤਿਆਰ ਹੁੰਦੀਆਂ ਨੇ। ਮਨਪ੍ਰੀਤ, ਤੂੰ ਗੱਡੀ ਦੇ ਵਿੱਚ ਕੱਪੜੇ ਤੇ ਡੱਬੇ ਰੱਖ ਤੇ।
ਮੰਮੀ, ਕੱਪੜੇ ਤਾਂ ਰੱਖੇ ਸੀ, ਡੱਬੇ ਹੀ ਰੱਖਣ ਚੱਲੀ ਸੀ, ਮਾਸੀ ਨੇ ਇੱਥੇ ਬਿਠਾ ਲਿਆ।
ਲੈ, ਮੈਨੂੰ ਹੀ ਮਾੜੀ ਬਣਾਉਂਦੇ ਨੇ। ਨਾ ਕਰ ਲੈ ਜਿਹੜੇ ਕੰਮ ਕਰਨੇ ਨੇ, ਦੁਪਹਿਰਾ ਚੜ ਗਿਆ, ਪਤਾ ਨਹੀਂ ਕਿਹੜੇ ਟਾਈਮ ਮੱਥਾ ਟੇਕਣ ਜਾਣਾ। ਆਵਾਜ਼ ਮਾਰ ਉਹਨਾਂ ਨੂੰ, ਐ ਤਾਂ ਘੰਟਾ ਨਹੀਂ ਬਾਹਰ ਆਉਂਦੇ।
ਮਾਰਦੀ ਆ। ਦੇ ਪੁੱਤ ਗਗਨ, ਆ ਜਾ ਪੁੱਤ, ਬਾਹਰ ਚੱਲੀਏ ਮੱਥਾ ਟੇਕਣ।
ਬਸ ਆ ਗਿਆ ਮੰਮੀ, ਆ ਗਿਆ। ਚਲੋ ਚੱਲੀਏ, ਬਾਹਰ ਸਾਰੇ ਆਪਾਂ ਨੂੰ ਦੇਖਦੇ ਪਏ ਆ।
ਮੈਂ ਚੁੰਨੀ ਦਾ ਸੈੱਟ ਕਰ ਲਾਂ ਜੀ? ਹੁਣ ਮੈਂ ਬੁੱਧਰੀ ਬਣ ਕੇ ਥੋੜੀ ਜਾਊਂਗੀ, ਸਾਰੇ ਕਹਿਣਗੇ ਤੁਹਾਡੀ ਵਹੁਟੀ ਨੂੰ ਚੁੰਨੀ ਵੀ ਨਹੀਂ ਲੈਣੀ ਆਉਂਦੀ। ਨਾਲ ਤੁਸੀਂ ਤਾਂ ਤਿਆਰ ਹੋ, ਤੁਸੀਂ ਤਾਂ ਜਾਓ ਜਦ ਤੱਕ।
ਹਾਏ, ਕਿੰਨੇ ਪਿਆਰ ਨਾਲ ਬੋਲਦੇ ਹੋ ਤੁਸੀਂ। ਕੱਲਾ ਤਾਂ ਮੈਂ ਵੀ ਨਹੀਂ ਜਾਂਦਾ, ਇਕੱਠੇ ਹੀ ਜਾਵਾਂਗੇ ਹੁਣ ਤਾਂ।
ਠੀਕ ਆ ਜੀ, ਫਿਰ ਤੁਸੀਂ ਦੋ ਮਿੰਟ ਬਹਿ ਜਾਓ ਜੀ, ਮੈਂ ਨਾ ਜੀ ਚੁੰਨੀ ਸੈੱਟ ਕਰ ਲਾਂ ਜੀ।
ਕਿੰਨਾ ਜੀ ਜੀ ਕਹਿੰਦੇ ਹੋ, ਜਿਸ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਨਾ, ਮੇਰਾ ਤਾਂ ਦਿਲ ਕਰਦਾ ਮੈਂ ਪੈ ਹੀ ਜਾਵਾਂ। ਏਦਾਂ ਕਰੋ, ਤੁਸੀਂ ਕਰੋ ਚੁੰਨੀ ਸੈੱਟ ਤੇ ਮੈਂ ਬਹਿਣਾ।
ਲੈ ਬਈ ਕਿਰਨ, ਤੇਰਾ ਬੰਦਾ ਤਾਂ ਤੇਰੇ ਹੱਥ 'ਚ ਆ ਹੁਣ ਪੂਰੀ ਤਰ੍ਹਾਂ, ਇਹ ਨਹੀਂ ਤੈਨੂੰ ਕੁਝ ਕਹਿ ਸਕਦਾ। ਬਸ ਹੁਣ ਬਾਕੀ ਘਰ ਦੇ ਵੀ ਐਂ ਹੀ ਹੱਥ 'ਚ ਕਰਨੇ ਆ, ਤਾਂ ਕਿ ਕਿਰਨ ਦੀ ਹੋ ਜੇ ਬੱਲੇ ਬੱਲੇ ਤੇ ਮਿੰਦੋ ਦੀ ਹੋ ਜੇ ਥੱਲੇ ਥੱਲੇ।
ਦੇਖੋ ਮਿੰਦੋ ਜੀ, ਪੂਰਾ ਮੈਚ ਕਰ ਗਿਆ ਨਾ? ਤੁਸੀਂ ਕਿਹਾ ਸੀ ਨਾ ਤੁਹਾਨੂੰ ਮੈਚਿੰਗ ਕੱਪੜੇ ਪਾਉਣਾ ਪਸੰਦ ਹੈ, ਇਸੇ ਕਰਕੇ ਤੁਹਾਡੇ ਸੂਟ ਨਾਲ ਦੀ ਸ਼ਰਟ ਮੈਂ ਪਹਿਲਾਂ ਹੀ ਲੈ ਲਈ ਸੀ।
Thank you, ਤੁਸੀਂ ਇਸ ਗੱਲ ਦਾ ਕਿੰਨਾ ਧਿਆਨ ਰੱਖਿਆ। ਬਾਹਰ ਆਪਾਂ ਨੂੰ ਆਵਾਜ਼ਾਂ ਪੈ ਰਹੀਆਂ ਨੇ, ਚੱਲੀਏ ਆਪਾਂ?
ਹਾਂਜੀ ਹਾਂਜੀ, ਚਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਆਸ਼ੀਰਵਾਦ ਹੈ। ਨਾ ਤੂੰ ਤਾਂ ਆ ਗਈ, ਤੇਰੀ ਨਾਲ ਦੀ ਨਹੀਂ ਆਈ? ਉਹਨੂੰ ਆਵਾਜ਼ ਮਾਰ ਲਾ, ਕਿੰਨਾ ਟਾਈਮ ਹੋ ਗਿਆ।
ਮਾਸੀ ਜੀ, ਕਈ ਵਾਰ ਟਾਈਮ ਲੱਗ ਜਾਂਦਾ ਤਿਆਰ ਹੋਣ ਨੂੰ, ਬਸ ਆਉਂਦੀ ਹੀ ਹੋਣੀ ਆ।
ਤੁਸੀਂ ਪੁੱਤ ਚੱਲ ਕੇ ਗੱਡੀ 'ਚ ਬੈਠੋ, ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ।
ਅਸੀਂ ਆ ਗਏ ਮੰਮੀ, ਮੈਂ ਤਿਆਰ ਆ, ਚਲੋ ਚੱਲੀਏ।
ਤੈਨੂੰ ਉਡੀਕਦੇ ਸੀ, ਚਲੋ ਚੱਲੀਏ।
ਇੱਕ ਮਿੰਟ ਨਾ ਕੁੜੀਏ, ਤੂੰ ਰਾਤ ਤੋਂ ਬਾਅਦ ਹੁਣ ਮੂੰਹ ਦਿਖਾਇਆ ਨਾ, ਉਹਨੇ ਵੀ ਤਾਂ ਆ ਕੇ ਪੈਰੀ ਹੱਥ ਲਾਇਆ ਨਾ, ਤੇਰੇ ਚੁੱਕ ਪਈ ਆ।
ਉਹ ਮਾਸੀ ਜੀ, ਮੈਂ ਤਾਂ ਲਾਉਣ ਹੀ ਲੱਗੀ ਸੀ, ਦੂਰ ਖੜੀ ਸੀ, ਐਡੀ ਦੂਰ ਮੇਰਾ ਹੱਥ ਕਿਵੇਂ ਪਹੁੰਚਦਾ? ਮੈਂ ਹੁਣ ਲਾ ਦਿੰਨੀ ਆ। ਹੇ ਰੱਬਾ, ਮੇਰੀ ਸੱਸ ਨੂੰ ਸਹੀ ਸਲਾਮਤ ਰੱਖੀ। ਹੇ ਰੱਬਾ, ਮੇਰੀ ਮਾਸੀ ਸੱਸ ਨੂੰ ਵੀ ਸਹੀ ਸਲਾਮਤ ਰੱਖੀ।
ਚੰਗਾ ਬੁੱਢ ਸੁਹਾਗਣ ਹੋਵੇ, ਬਹੁਤ ਵਧੀਆ ਸੰਸਕਾਰ ਦਿੱਤੇ ਤੇਰੇ ਮਾਪਿਆਂ ਨੇ। ਚਲੋ ਹੁਣ ਲੇਟ ਹੁੰਨੇ ਪਿਆ, ਚੱਲੀਏ।
ਮਿੰਦੋ, ਇੱਕ ਮਿੰਟ, ਪਹਿਲਾਂ ਗੱਲ ਸੁਣ।
ਓ ਹਾਏ ਰੱਬਾ, ਨਾ ਹੁਣੇ ਹੁਣੇ ਤੂੰ ਮੇਰਾ ਦਿਲ ਜਿੱਤ ਕੇ ਹਟੀ ਸੀ, ਹੁਣੇ ਦਿਲ ਤੇ ਇੱਟ ਮਾਰਤੀ। ਨਾ ਜਾਣਦੇ ਹੋਏ ਪਿੱਛੋਂ ਆਵਾਜ਼ ਕੌਣ ਮਾਰਦਾ? ਕਰਤੀ ਨਾ ਅਪਸ਼ਗਨੀ।
ਸੀਤੋ, ਇੱਕ ਮਿੰਟ ਚੁੱਪ ਕਰ ਪੁੱਤ। ਜਦ ਕਿਤੇ ਚੰਗੀ ਥਾਂ ਤੇ ਜਾਈਦਾ ਹੁੰਦਾ ਨਾ, ਪਿੱਛੋਂ ਆਵਾਜ਼ ਨਹੀਂ ਮਾਰੀਦੀ ਹੁੰਦੀ, ਅਪਸ਼ਗਨ ਹੋ ਜਾਂਦਾ।
ਮੰਮੀ ਜੀ, ਉਹ ਦੀਦੀ ਨੇ ਨਾ ਚੁੰਨੀ ਸੈੱਟ ਕਰਾਉਣੀ ਹੋਣੀ ਆ, ਤਾਂ ਕਰਕੇ ਪਿੱਛੋਂ ਆਵਾਜ਼ ਮਾਰੀ ਹੋਣੀ ਆ, ਹਨਾ ਦੀਦੀ?
ਹਾਂ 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 ਹਾਂਜੀ।
ਚੁੰਨੀ ਸੈੱਟ ਤਾਂ ਹੈਗੀ ਆ, ਆ ਦੋ ਸੂਈਆਂ ਇੱਧਰ ਲਾਈਆਂ ਹੋਈਆਂ ਤੇ ਦੋ ਇੱਧਰ ਲਾਈਆਂ ਹੋਈਆਂ। ਹੁਣ ਗਾਹਾਂ ਸੂਈਆਂ ਦਾ ਪੱਤਾ ਲਾਉਣਾ ਸਿਰ ਤੇ।
ਮੰਮੀ ਜੀ, ਸੂਈਆਂ ਤਾਂ ਲੱਗੀਆਂ ਹੋਈਆਂ ਨੇ, ਪਰ ਸੈੱਟ ਕਰਕੇ ਨਹੀਂ ਲੱਗੀਆਂ ਹੋਣੀਆਂ, ਉਹ ਸੈੱਟ ਕਰਕੇ ਲਾਉਣੀਆਂ ਨੇ। ਮੈਨੂੰ ਲੱਗਦਾ ਦੀਦੀ ਦੇ ਕੋਈ ਸੂਈ ਚੁੱਭਦੀ ਹੋਣੀ ਆ। ਤੁਸੀਂ ਚੱਲੋ, ਮੈਂ ਚੁੰਨੀ ਸੈੱਟ ਕਰਕੇ ਆਈ।
ਚਲੋ ਆਓ ਜਲਦੀ, ਪਰ ਟਾਈਮ ਨਾ ਲਾਇਓ ਜ਼ਿਆਦਾ।
ਹਾਂਜੀ ਦੀਦੀ, ਦੱਸੋ, ਆਵਾਜ਼ ਕਿਉਂ ਮਾਰੀ ਸੀ?
ਆਵਾਜ਼ ਨਾ ਮੈਂ ਤੈਨੂੰ ਇਸ ਕਰਕੇ ਮਾਰੀ ਸੀ, ਤੈਨੂੰ ਇੱਥੇ ਆਈ ਨੂੰ ਹਲੇ ਇੱਕ ਦਿਨ ਵੀ ਨਹੀਂ ਹੋਇਆ ਤੇ ਤੈਨੂੰ ਬੜੇ ਖੰਭ ਲੱਗੇ। ਮੈਂ ਨਾ ਤੇਰੇ ਖੰਭ ਜਿਹੇ ਕੁਤਰ ਦੇਣੇ ਆ।
ਹੁਣ ਮੈਂ ਕੀ ਕਰਤਾ?
ਆ ਡਰਾਮੇ ਜੇ ਨਾ ਮੇਰੇ ਮੂਹਰੇ ਨਾ ਕਰ। ਤੂੰ ਕੱਲ ਦਾ ਕਰ ਕੀ ਰਹੀ ਆ? ਹਰ ਥਾਂ ਤੇ ਮੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੀ ਜਾਨੀ ਆ। ਜਦ ਮੈਂ ਕੱਲ ਮਨਪ੍ਰੀਤ ਨੂੰ ਗਿਆਰਾਂ ਸੌ ਸ਼ਗਨ ਦਿੱਤਾ ਤਾਂ ਤੂੰ ਪੂਰਾ ਪਰਸ ਅੱਗੇ ਕਰਕੇ ਬੜੀ ਦਾਨੀ ਬਣਦੀ ਸੀ। ਕੀ ਗੱਲ, ਰੀਤੀ ਰਿਵਾਜ ਸਾਰੇ ਤੈਨੂੰ ਹੀ ਪਤਾ ਨੇ? ਜਿਹੜਾ ਤੂੰ ਆ ਬੜੀ ਸਮਾਰਟ ਬਹੂ ਬਣ ਕੇ ਨਾ ਆਪਦੇ ਆਪ ਨੂੰ ਸੋ ਕਾਲਡ ਪਰਫੈਕਟ ਦਿਖਾਉਣ ਦੀ ਕੋਸ਼ਿਸ਼ ਕਰਦੀ ਆ, ਇਹ ਛੱਡ ਦੇ, ਮੈਨੂੰ ਸਭ ਪਤਾ ਤੇਰਾ।
ਦੀਦੀ, ਮੈਂ ਸਾਰਾ ਕੁਝ ਜਾਣ ਬੁੱਝ ਕੇ ਥੋੜੀ ਕੀਤਾ, ਜਾਂ ਫਿਰ ਤੁਹਾਨੂੰ ਨੀਵਾਂ ਦਿਖਾਉਣ ਲਈ ਥੋੜੀ ਕੀਤਾ। ਹੁਣ ਤੁਸੀਂ ਆਪ ਹੀ ਸੋਚੋ, ਜੇ ਰੀਤੀ ਰਿਵਾਜਾਂ ਬਾਰੇ ਮੈਂ ਵੀ ਨਾ ਦੱਸਦੀ ਤਾਂ ਸਾਰੇ ਜਾਣੇ ਕੀ ਸੋਚਦੇ ਵੀ ਦੋਨਾਂ ਭੈਣਾਂ ਦੇ ਵਿੱਚੋਂ ਕਿਸੇ ਨੂੰ ਵੀ ਨਹੀਂ ਪਤਾ, ਇਹਨਾਂ ਦੇ ਮਾਪਿਓ ਨੇ ਇਹਨਾਂ ਨੂੰ ਰੀਤੀ ਰਿਵਾਜਾਂ ਬਾਰੇ ਵੀ ਨਹੀਂ ਦੱਸਿਆ। ਕੀ ਇੱਜ਼ਤ ਰਹਿ ਜਾਣੀ ਸੀ ਆਪਣੀ?
ਬਸ ਕਰ, ਮੇਰੇ ਮੂਹਰੇ ਨਾ ਆਹ ਜ਼ਿਆਦਾ ਜ਼ੁਬਾਨ ਜਹੀ ਨਾ ਲੜਾ, ਮੈਂ ਨਾ ਤੇਰੀਆਂ ਸਾਰੀਆਂ ਚਾਲਾਂ ਸਮਝਦੀ ਆਂ। ਪੇਕੇ ਘਰ ਤਾਂ ਤੂੰ ਮੇਰੀ ਜਗ੍ਹਾ ਖੋਣ ਦੀ ਕੋਸ਼ਿਸ਼ ਕੀਤੀ ਸੀ, ਪਰ ਇੱਥੇ ਇੱਥੇ ਮੈਂ ਤੇਰੇ ਪੈਰ ਨਹੀਂ ਲੱਗਣ ਦੇਣੇ। ਤੇ ਮੇਰੀ ਇਹ ਗੱਲ ਚੰਗੀ ਤਰ੍ਹਾਂ ਯਾਦ ਰੱਖੀ, ਖਾਨੇ ਪਾ ਲਈ।
ਭੈਣੇ, ਮੈਨੂੰ ਤਾਂ ਤੇਰੀ ਵੱਡੀ ਨੂੰਹ ਪੂਰੀ ਬੋਲ ਪੜਾਕੀ ਲੱਗਦੀ ਆ ਤੇ ਛੋਟੀ ਵਾਹਿਗੁਰੂ ਵਾਹਿਗੁਰੂ ਪੂਰੀ ਚਤਰ, ਜਿੰਨੀ ਨਿੱਕੀ ਓਨੀ ਤਿੱਖੀ। ਦੇਖਿਆ ਸੀ ਗੱਲ ਨੂੰ ਕਿਵੇਂ ਘੁਮਾਇਆ? ਆਖੇ ਚੁੰਨੀ ਠੀਕ ਕਰਨ ਨੂੰ ਰੋਕਿਆ ਸੀ। ਨਾ ਅਸੀਂ ਰੋਟੀ ਨੂੰ ਚੋਚੀ ਕਹਿੰਦੇ ਆ, ਨਾ ਚੁੰਨੀ ਠੀਕ ਕਰਨ ਨੂੰ। ਮਨਪ੍ਰੀਤ ਨੂੰ ਤਾਂ ਹਾਕ ਮਾਰ ਸਕਦੀ ਸੀ, ਪਰ ਨਹੀਂ।
ਨਹੀਂ ਨਹੀਂ ਸੀਤੋ, ਉਹ ਹਜੇ ਹੋਰ ਕਿਸੇ ਨੂੰ ਕਹਿਣ ਲਈ ਝਿਜਕ ਮੰਨਦੀ ਹੋਣੀ ਆ, ਤਾਂ ਕਰਕੇ ਉਹਨੇ ਆਪਣੀ ਭੈਣ ਨੂੰ ਕਹਿਤਾ।
ਦੀਦੀ, ਮੇਰੇ ਦਰਦ ਹੋ ਰਿਹਾ, ਤੁਹਾਡਾ ਪੈਰ ਮੇਰੇ ਪੈਰ ਦੇ ਉੱਤੇ ਆ।
ਧਿਆਨ ਰੱਖੀ ਕਿਤੇ ਇਹ ਦਰਦ ਸਾਰੀ ਉਮਰ ਦਾ ਨਾ ਬਣ ਜਵੇ। ਆਪਦੀ ਹੱਦ 'ਚ ਰਹੀਂ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ।
ਕੀ ਗੱਲ ਭਾਬੀ, ਕੀ ਘੁਸਰ ਮੁਸਰ ਜੀ ਕਰੀ ਜਾਂਦੇ ਹੋ? ਉਹ ਮੈਨੂੰ ਵੀ ਦੱਸ ਦੋ।
ਦੱਸਣ ਵਾਲੀ ਕੋਈ ਗੱਲ ਹੈ ਹੀ ਨਹੀਂ, ਅਸੀਂ ਤਾਂ ਆਪਦੇ ਪੇਕਿਆਂ ਦੀ ਗੱਲ ਕਰਦੇ ਸੀ।
ਅੱਛਾ, ਚਲੋ ਫਿਰ ਪੇਕਿਆਂ ਦੀ ਗੱਲ ਦੱਸ ਦੋ ਕਿ ਨਹੀਂ ਦੱਸਣੀ?
ਚੱਲ ਤੂੰ ਵੀ ਸਾਡੇ ਪੇਕਿਆਂ ਦੀ ਗੱਲ ਸੁਣ ਲਾ। ਸੰਤੋਖ ਸਿੰਘ ਕੀ ਮੱਝ ਮਰੀ ਆ, ਉਹ ਵਿਚਾਰਾ ਰੋਂਦਾ ਸੀ। ਨਾਲ ਹੀ ਉਹਨਾਂ ਦੇ ਸ਼ਾਮ ਸਿਉਂ ਰਹਿੰਦਾ, ਉਹਨਾਂ ਦੇ ਕੱਟੀ ਹੋਈ ਆ, ਉਹ ਖੁਸ਼ ਸੀ। ਨਾਲ ਹੀ ਉਹਨਾਂ ਦੇ ਗਰੇਵਾਲਾਂ ਦਾ ਘਰ ਆ, ਉਹਨਾਂ ਦੇ ਕੱਟਾ ਹੋਇਆ, ਉਹ ਰੋਂਦਾ ਸੀ, ਦੁਖੀ ਸੀ।
ਭਾਬੀ, ਕੌਣ ਸੰਤੋਖ ਸਿਓ, ਕੌਣ ਸ਼ਾਮ ਸਿਓ ਤੇ ਕੌਣ ਗਰੇਵਾਲ?
ਆਹੀ ਤਾਂ ਗੱਲ ਆ, ਜਦ ਤੈਨੂੰ ਪਤਾ ਹੀ ਨਹੀਂ ਵੀ ਸਾਡੇ ਪਿੰਡ ਕੌਣ-ਕੌਣ ਰਹਿੰਦਾ, ਅਸੀਂ ਤੈਨੂੰ ਕੀ ਦੱਸੀਏ? ਤੂੰ ਸੁਣ ਕੇ ਕੀ ਕਰੇਂਗੀ?
ਮਨਪ੍ਰੀਤ, ਅਸਲ 'ਚ ਨਾ ਦੀਦੀ ਨੂੰ ਪ੍ਰੋਬਲਮ ਆ, ਉਹ ਨਾ ਟਾਕੀ ਵਾਲੇ ਪਾਸੇ ਬਹਿ ਕੇ ਖੁਸ਼ ਹੁੰਦੇ ਆ, ਐਵੇਂ ਵਿੱਚ ਬਹਿ ਕੇ ਉਹਨਾਂ ਨੂੰ ਘਬਰਾਹਟ ਜੀ ਹੁੰਦੀ ਆ। ਤੂੰ ਇੱਧਰਲੀ ਸਾਈਡ ਆ ਜਾਏਂਗੀ?
ਹਾਂਜੀ ਹਾਂਜੀ ਭਾਬੀ, ਕੋਈ ਗੱਲ ਨਹੀਂ, ਆ ਜਾਓ ਆ ਜਾਓ ਭਾਬੀ। ਹੁਣ ਠੀਕ ਹੈ ਭਾਬੀ? ਟਾਕੀ ਖੋਲਾਂ?
ਨਹੀਂ ਨਹੀਂ, ਠੀਕ ਆ।
ਪੁੱਤ, ਜੇ ਘਬਰਾਹਟ ਹੁੰਦੀ ਐ, ਮੇਰੇ ਕੋਲ ਗੋਲੀ ਹੈਗੀ ਐ। ਕਿਤੇ ਉਲਟੀ ਤਾਂ ਨਹੀਂ ਆਉਂਦੀ ਤੈਨੂੰ?
ਨਹੀਂ ਨਹੀਂ ਮੰਮੀ, ਹੁਣ ਮੈਂ ਟਾਕੀ ਵਾਲੇ ਪਾਸੇ ਬਹਿ ਗਈ ਨਾ, ਹੁਣ ਠੀਕ ਆ, ਗੋਲੀ ਦੀ ਲੋੜ ਨਹੀਂ।
ਭਾਬੀ, ਤੁਸੀਂ ਇੰਨੇ ਚਿਰ ਦੇ ਔਖੇ ਸੀਗੇ, ਤੁਸੀਂ ਮੈਨੂੰ ਕਹਿ ਨਹੀਂ ਸੀ ਸਕਦੇ? ਕਿਹਾ ਕਿਉਂ ਨਹੀਂ? ਅੱਜ ਤੋਂ ਨਾ ਆਪਾਂ ਇੱਦਾਂ ਹੀ ਬੈਠਿਆ ਕਰਾਂਗੇ, ਤੁਸੀਂ ਇੱਥੇ ਹੀ ਬੈਠਿਆ ਕਰੋਗੇ ਤੇ ਮੈਂ ਆਪਣੀ ਦੋਨਾਂ ਭਾਬੀਆਂ ਦੇ ਵਿੱਚ ਕੱਲੀ ਕੱਲੀ ਨਣਦ ਬੈਠਿਆ ਕਰੂੰਗੀ।
ਮਨਪ੍ਰੀਤ, ਤੂੰ ਸਾਡੀ ਨਣਦ ਥੋੜੀ ਆ, ਤੂੰ ਵੀ ਸਾਡੀ ਭੈਣ ਆ। ਆਪਾਂ ਤਿੰਨੇ ਭੈਣਾਂ ਐਵੇਂ ਬੈਠਿਆ ਕਰਾਂਗੀਆਂ।
ਭਾਬੀ, ਤੁਹਾਨੂੰ ਨਹੀਂ ਪਤਾ ਤੁਸੀਂ ਕਿੰਨੀ ਵੱਡੀ ਗੱਲ ਕਹਿਤੀ। ਮੇਰੇ ਭੈਣ ਨਹੀਂ ਨਾ ਹੈਗੀ, ਮੈਂ ਭੈਣਾਂ ਦੇ ਪਿਆਰ ਨੂੰ ਹਮੇਸ਼ਾ ਤਰਸਦੀ ਸੀ ਤੇ ਅੱਜ ਮੈਨੂੰ ਉਹ ਵੀ ਮਿਲ ਗਈ।
ਦਿਖਦਾ ਪਿਆ, ਹਜੇ ਘਰ ਚ ਆਈ ਨੂੰ ਇੱਕ ਦਿਨ ਨਹੀਂ ਹੋਇਆ ਤੇ ਘਰ ਦੇ ਇੱਕ ਇੱਕ ਜੀ ਨੂੰ ਆਪਣੇ ਵੱਸ ਚ ਕਰਨ ਲੱਗੀ ਹੋਈ ਆ।
ਸੀਤੋ, ਇਹਦੇ ਵਿੱਚ ਮਾੜੀ ਗੱਲ ਥੋੜਾ ਨਾ, ਜੇ ਨਣਦ ਭਰਜਾਈਆਂ ਰਲ ਕੇ ਰਹਿਣਗੀਆਂ ਚੰਗੀ ਗੱਲ ਹੀ ਐ।
ਲੱਗ ਜੂਗਾ ਪਤਾ।
ਚਲੋ ਪੁੱਤ, ਛੇ ਛੇਤੀ ਚੱਲੀਏ, ਮੱਥਾ ਤਾਂ ਆਪਾਂ ਟੇਕ ਲਿਆ, ਮੱਥਾ ਟੇਕ ਕੇ ਆਪਾਂ ਹੁਣ ਮੁੜਦੀ ਗੱਡੀ ਵੀ ਜਾਣਾ।
ਹਾਂ, ਉਹ ਉਡੀਕਦੇ ਹੋਣਗੇ, ਉਹਨਾਂ ਦੇ ਮੈਨੂੰ ਦੋ ਫੋਨ ਆ ਗਏ।
ਉਡੀਕਦੇ ਹੋਣਗੇ। ਹੋਰ ਹੋਰ ਚਲੋ।
ਚਲੋ ਆਜੋ ਆਜੋ।
ਹੋਰ ਮਿੰਦੋ, ਠੀਕ ਆ ਤੂੰ?
ਹਾਂਜੀ ਭਾਬੀ, ਮੈਂ ਠੀਕ ਹਾਂ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਮੈਂ ਤਾਂ ਠੀਕ ਆ, ਤੈਨੂੰ ਪਤਾ ਤਾਂ ਹੈ ਤੇਰੀ ਥੋੜੀ ਜਿਹੀ ਫਿਕਰ ਹੋ ਜਾਂਦੀ ਹੈ। ਹੋਰ ਕਿਰਨ, ਤੂੰ ਠੀਕ?
ਠੀਕ ਆ ਮੈਂ, ਮੈਨੂੰ ਕੀ ਹੋਣਾ, ਜਿਹੋ ਜਿਹੀ ਗਈ ਸੀ ਉਹੋ ਜਿਹੀ ਆਈ ਆ।
ਚਲੋ ਪੁੱਤ, ਉਹ ਧੁੱਪੇ ਕਾਹਤੋਂ ਖੜੇ ਆ? ਆਜੋ, ਅੰਦਰ ਬਹਿਨੇ ਆ। ਚਲੋ ਆਜੋ।
ਖੜ ਜਾ, ਤੂੰ ਤਾਂ ਰੁਕ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਮਿੰਦੋ, ਠੀਕ ਆ ਨਾ ਸਾਰਾ ਕੁਝ? ਕੋਈ ਗੱਲ ਤਾਂ ਨਹੀਂ ਹੋਈ?
ਕੀ ਗੱਲ ਹੋਣੀ ਆ? ਉਹ ਭਾਬੀ, ਸਾਰਾ ਕੁਝ ਠੀਕ ਆ, ਨਾਲੇ ਜੇ ਕੋਈ ਗੱਲ ਹੋਈ ਵੀ ਨਾ ਤਾਂ ਮੈਂ ਆਪੇ ਸਾਂਭ ਲੂੰ। ਕਿਰਨ ਉੱਥੇ ਮੇਰੇ ਨਾਲ ਠੀਕ ਆ, ਤੁਸੀਂ ਬੇਫਿਕਰ ਰਹੋ।
ਮਿੰਦੋ, ਮੈਨੂੰ ਚਾਰ ਸਾਲ ਹੋ ਗਏ ਵਿਆਹ ਕੇ ਆਈ ਨੂੰ, ਮੈਨੂੰ ਵੀ ਪਤਾ ਹੀ ਆ ਵੀ ਕਿੱਦਾਂ ਬੋਲਦੀ ਹੈ ਤੈਨੂੰ ਉਹ।
ਉਹ ਕੁਛ ਨਹੀਂ ਬੋਲਦੀ, ਹੁਣ ਸਹੁਰੇ ਜਾ ਕੇ ਥੋੜਾ ਬੋਲੂਗੀ। ਹੁਣ ਆਜੋ ਆਪਾਂ ਬੈਠੀਏ, ਸਾਰੇ ਜਾਣੇ ਦੇਖਦੇ ਆ ਵੀ ਆਪਾਂ ਇੱਥੇ ਖੜੇ ਆ, ਆਜੋ।
ਮੱਥਾ ਟੇਕਣਾ ਵੀ ਬਹੁਤ ਜ਼ਰੂਰੀ ਆ। ਬਾਕੀ ਜੇ ਸਾਡੇ ਕੋਲ ਵਿਆਹ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਆ।
ਨਹੀਂ ਨਹੀਂ ਵੀਰ ਜੀ, ਐਦਾਂ ਦੀ ਕੋਈ ਗੱਲ ਨਹੀਂ। ਜਿਹਨੇ ਧੀ ਦੇਤੀ ਉਹਨੇ ਸਾਰਾ ਕੁਝ ਹੀ ਦੇਤਾ। ਤੁਸੀਂ ਦੋ ਧੀਆਂ ਦੇ ਕੇ ਦੋ ਪੁੱਤ ਲਏ ਨੇ। ਤੁਸੀਂ ਵੀਰ ਜੀ ਹੁਣ ਇਹ ਨਾ ਸਮਝੋ ਵੀ ਤੁਹਾਡੇ ਇੱਕ ਪੁੱਤ ਆ, ਤੁਸੀਂ ਇਹੀ ਸਮਝੋ ਵੀ ਤੁਹਾਡੇ ਤਿੰਨ ਪੁੱਤ ਨੇ।
ਬਹੁਤ ਬਹੁਤ ਸ਼ੁਕਰੀਆ ਭੈਣ ਜੀ, ਤੁਹਾਡਾ ਸੁਭਾਅ ਦੇਖ ਕੇ ਮੇਰੀ ਚਿੰਤਾ ਦੂਰ ਹੋ ਗਈ।
ਡੈਡੀ ਜੀ, ਕਿਉਂ ਫਿਕਰ ਕਰਦੇ ਹੋ? ਅਸੀਂ ਤੁਹਾਨੂੰ ਚਿੰਤਾ ਕਰਨ ਹੀ ਨਹੀਂ ਦੇਣੀ, ਅਸੀਂ ਇਹਨਾਂ ਦਾ ਪੂਰਾ ਖਿਆਲ ਰੱਖਾਂਗੇ।
ਲੈ ਭੈਣੇ, ਤੇਰਾ ਛੋਟਾ ਮੁੰਡਾ ਤਾਂ ਗਿਆ ਹੱਥੋਂ।
ਸੀਤੋ, ਚੁੱਪ ਕਰ ਜਾ।
ਚੁੱਪੀਆਂ ਮੈਂ ਮੈਂ ਗਾਹਾਂ ਡੰਡ ਪਾਨੀ ਆ, ਤੇਰੇ ਨਾਲ ਹੀ ਗੱਲ ਕਰਦੀ ਆ।
ਭੈਣ ਜੀ, ਇਹ ਨਾ ਹੁਣ ਸਾਡੇ ਘਰ ਦੀਆਂ ਨਹੀਂ, ਤੁਹਾਡੇ ਘਰ ਦੀਆਂ ਧੀਆਂ ਨੇ। ਇਹ ਹੁਣ ਨਾ ਤੁਹਾਡੇ ਹਿਸਾਬ ਨਾਲ ਹੀ ਚੱਲਣਗੀਆਂ।
ਭੈਣ ਜੀ, ਤੁਸੀਂ ਤਾਂ ਬਾਹਲਾ ਹੀ ਫਿਕਰ ਕਰੀ ਜਾਂਦੇ ਹੋ।
ਧੀਆਂ ਦੇ ਮਾਪਿਆਂ ਨੂੰ ਫਿਕਰ ਤਾਂ ਹੁੰਦਾ ਹੀ ਆ ਭੈਣ ਜੀ।
ਮੰਮੀ, ਮੈਂ ਚਾਹ ਲੈ ਕੇ ਆਈ।
ਭਲਾ ਭੈਣ ਜੀ, ਤੁਹਾਡੇ ਮੁੰਡੇ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਚਾਰ ਕੁ ਸਾਲ ਹੋ ਗਏ ਭੈਣ ਜੀ।
ਅੱਛਾ, ਫਿਰ ਤਾਂ ਪੋਤਾ ਪੋਤੀ ਹੋਣਗੇ, ਘਰ 'ਚ ਚੰਗੀਆਂ ਹੀ ਰੌਣਕਾਂ ਲੱਗੀਆਂ ਹੋਣਗੀਆਂ। ਦਿੰਦੇ ਨਹੀਂ ਕਿਤੇ, ਸਕੂਲੇ ਗਏ ਹੋਏ ਆ?
ਭੈਣ ਜੀ, ਹਜੇ ਬੱਚਾ ਤਾਂ ਹੈ ਨਹੀਂ।
ਉਹ ਅੱਜ ਕੱਲ੍ਹ ਦੇ ਬੱਚੇ ਕਿੱਥੇ ਮੰਨਦੇ ਆ ਜੀ। ਉਹ ਕਹਿੰਦੇ ਹਲੇ ਤਾਂ ਘੁੰਮਣ ਫਿਰਨ ਦਾ ਟਾਈਮ ਆ, ਜਦੋਂ ਬੱਚੇ ਦਾ ਟਾਈਮ ਹੋਊ ਉਹ ਵੀ ਹੋ ਜਾਊਗਾ।
ਨਾ ਆਹ ਕੀ ਗੱਲ ਹੋਈ ਭੈਣ ਜੀ, ਅੱਜ ਕੱਲ ਤਾਂ ਜਦੇ ਜਾਂ ਕਦੇ। ਨਾ ਪਹਿਲਾਂ ਤਾਂ ਕਹੂਗੇ ਬੱਚਾ ਨਹੀਂ ਚਾਹੀਦਾ, ਫਿਰ ਬੱਚਿਆਂ ਲਈ ਡਾਕਟਰਾਂ ਦੇ ਗੇੜੇ ਕੱਢਦੇ ਫਿਰਦੇ ਆ।
ਮਾਸੀ ਜੀ, ਡਾਕਟਰਾਂ ਦੇ ਗੇੜੇ ਤਾਂ ਹਜੇ ਵੀ ਕੱਢਦੇ ਆ। ਉਹ ਮੇਰੀ ਭਾਬੀ ਦੇ ਬੱਚਾ ਹੀ ਨਹੀਂ ਹੁੰਦਾ।
ਆ ਗੱਲ ਐ।
ਭੈਣ ਜੀ, ਮੈਂ ਆਈ ਇੱਕ ਮਿੰਟ, ਮੈਂ ਚਾਹ ਦੇਖਾਂ ਜਰਾ।
ਸੀਤੋ, ਮਾੜਾ ਜਿਹਾ ਬੋਲਣ ਲੱਗੀ ਦੇਖ ਤਾਂ ਲਿਆ ਕਰ, ਕਿਸੇ ਨੂੰ ਐ ਸਿੱਧਾ ਕਹੀਦਾ?
ਨਾ ਸੱਚ ਹੀ ਕਿਹਾ, ਜਿਹੜਾ ਬਰਦਾਸ਼ਤ ਨਹੀਂ ਹੋਇਆ ਤਾਂ ਹੀ ਉੱਠ ਕੇ ਚਲ ਗਈ ਬਹਾਨੇ ਨਾ। ਵੈਸੇ ਵੀਰ ਜੀ, ਤੁਹਾਡਾ ਪੁੱਤ ਨਹੀਂ ਦਿੰਦਾ ਅਮਰ, ਉਹ ਕਿੱਥੇ ਆ?
ਅਮਰ ਅਮਰ ਜੀ ਕੰਮ ਗਿਆ ਹੋਇਆ ਸੀ, ਉਹ ਸਮਾਨ ਲੈਣ ਗਿਆ, ਤਾਜ਼ੇ ਲੱਡੂ ਮੰਗਵਾਏ ਸੀ, ਬਸ ਆਉਂਦਾ ਹੀ ਹੋਣਾ। ਲੋ ਆ ਗਿਆ, ਆ ਜਾ ਅਮਰ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ, ਠੀਕ ਹੈ?
ਹਾਂ ਹਾਂ ਭੈਣੇ, ਮੈਂ ਠੀਕ ਆ, ਤੂੰ ਠੀਕ ਆ ਨਾ?
ਹਾਂ ਵੀਰੇ, ਮੈਂ ਠੀਕ ਹਾਂ। ਖੜੇ ਕਾਤੇ ਹੋ? ਬੈਠੋ ਤੁਸੀਂ, ਬੈਠੋ।
ਭੈਣੇ, ਮੈਨੂੰ ਬਿਠਾ ਤਾਂ ਦਿੱਤਾ, ਪਰ ਜੇ ਮੈਂ ਬਹਿ ਗਿਆ ਫਿਰ ਘਰ ਦੇ ਕੰਮ ਕੌਣ ਕਰੂ?
ਨਾ ਮੁੰਡਿਆ, ਜੇ ਘਰ ਦੇ ਸਾਰੇ ਕੰਮ ਤੂੰ ਕਰੇਂਗਾ ਤਾਂ ਘਰ ਵਾਲੀ ਕੋ ਕੱਲੀ ਚਾਹ ਹੀ ਬਣਵਾਉਣੀ ਆ? ਉਹਨੂੰ ਵੀ ਬੁਲਾ।
ਨਹੀਂ ਨਹੀਂ ਮਾਸੀ ਜੀ, ਮੈਂ ਹੁਣੇ ਬੁਲਾਉਣਾ। ਗਗਨ, ਆਈ ਮਾੜਾ ਜਿਹਾ।
ਹਾਂਜੀ ਹਾਂਜੀ, ਆ ਗਈ। ਤੁਸੀਂ ਟੇਬਲ ਚੱਕਿਓ ਮਾੜਾ ਜਿਹਾ।
ਹਾਂ, ਆ ਫੜੋ ਡੈਡੀ। ਲੈ ਰੱਖ ਦੇ ਚਾਹ ਉਰੇ।
ਲਓ ਚਾਹ। ਲੈ ਮਿੰਦੋ, ਮੂੰਹ ਮਿੱਠਾ ਕਰ, ਵਿਆਹ ਤੋਂ ਬਾਅਦ ਪਹਿਲੀ ਵਾਰੀ ਘਰੇ ਆਈ ਆਂ।
ਨਾ ਤੂੰ ਕਾਹਤੋਂ ਸ਼ਗਨ ਕਰਦੀ ਆ? ਉਹ ਤੇਰੇ ਤਾਂ ਕੋਈ ਔਲਾਦ ਹੀ ਹੈ ਨਹੀਂ।